ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਇੱਕ ਮਹੀਨੇ ਦੀ ਜ਼ਮਾਨਤ ਤੋਂ ਬਾਅਦ ਅੱਜ ਯਾਨੀ ਕਿ 19 ਜਨਵਰੀ ਨੂੰ ਸੰਗਰੂਰ ਕੋਰਟ ਨੇ ਅੰਤਿਮ ਫੈਸਲੇ ਤੱਕ ਅਮਨ ਅਰੋੜਾ ਨੂੰ ਜ਼ਮਾਨਤ ਦੇ ਦਿੱਤੀ ਹੈ। 19 ਜਨਵਰੀ 2024 ਨੂੰ ਅਮਨ ਅਰੋੜਾ ਦੀ ਸੰਗਰੂਰ ਕੋਰਟ 'ਚ ਪੇਸ਼ੀ ਸੀ। ਹਾਲਾਂਕਿ ਇਸ ਮਾਮਲੇ 'ਚ ਅਗਲੀ ਸੁਣਵਾਈ 24 ਜਨਵਰੀ ਨੂੰ ਹੋਵੇਗੀ। 24 ਜਨਵਰੀ ਨੂੰ ਦੋਹਾਂ ਪੱਖਾਂ ਦੀ ਬਹਿਸ ਸੁਣੀ ਜਾਏਗੀ, ਫਿਰ ਉਸ ਤੋਂ ਬਾਅਦ ਹੀ ਕੋਰਟ ਕੋਈ ਵੱਡਾ ਫੈਸਲਾ ਲਏਗੀ। ਦਰਅਸਲ ਸੁਨਾਮ ਕੋਰਟ ਦੇ ਵੱਲੋਂ 2 ਸਾਲ ਦੀ ਸਜ਼ਾ ਸੁਣਾਉਣ ਤੋਂ ਬਾਅਦ ਅਮਨ ਅਰੋੜਾ ਦੇ ਵੱਲੋਂ ਸੰਗਰੂਰ ਕੋਰਟ ਦੇ ਵਿੱਚ ਸਜ਼ਾ ਨੂੰ ਚੈਲੰਜ ਕੀਤਾ ਗਿਆ ਸੀ। ਦੱਸ ਦਈਏ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਉਹਨਾਂ ਦੀ ਮਾਤਾ ਸਮੇਤ 9 ਲੋਕਾਂ ਦੇ ਉੱਤੇ ਸੁਨਾਮ ਕੋਰਟ ਦੇ ਵਿੱਚ 15 ਸਾਲ ਪੁਰਾਣੇ ਕੇਸ ਦੇ ਵਿੱਚ ਸੁਣਵਾਈ ਹੋਈ ਸੀ ਤੇ ਸਜ਼ਾ ਸੁਣਾਈ ਗਈ ਸੀ। ਅਮਨ ਅਰੋੜਾ ਦੇ ਉੱਤੇ ਉਹਨਾਂ ਦੇ ਜੀਜਾ ਰਾਜਿੰਦਰ ਦੀਪਾ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਹਮਲਾ ਕਰਨ ਦੇ ਇਲਜ਼ਾਮ ਲਗਾਏ ਗਏ ਸਨ।
ਅੱਜ ਸੰਗਰੂਰ ਹੀਅਰਿੰਗ ਸੀ, reply file plus argument C on the stay conviction, suspension of conviction. In the meantime ਉਹ ਦੂਸਰੇ ਰਜਿੰਦਰ ਦੀਪਾ ਵਾਲੀ ਪਾਰਟੀ ਹਾਈ ਕੋਰਟ ਚਲੀ ਗਈ। ਆਨਰੇਬਲ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ, ਉਹਨਾਂ ਨੇ ਆਰਡਰ 15/1/2024 ਦਾ ਚੈਲੰਜ ਕੀਤਾ ਆਨਰੇਬਲ ਹਾਈ ਕੋਰਟ ਦੇ ਵਿੱਚ। ਉਹ ਪਟੀਸ਼ਨ ਉਹਨਾਂ ਦੀ ਡਿਸਮਿਸ ਹੋ ਗਈ ਤੇ ਡਾਇਰੈਕਸ਼ਨ ਦਿੱਤੀ ਵੀ 24/24 ਨੂੰ ਆਰਗੂਮੈਂਟ ਐਡਰੈਸ ਕਰਨਗੇ, ਜੇ ਉਹ ਨਹੀਂ ਕੀਤੀ ਤਾਂ ਕਨਵਿਕਸ਼ਨ ਆਟੋਮੈਟਿਕਲੀ ਸਟੇ ਸਮਝੀ ਜਾਵੇਗੀ। ਉਸ ਤੋਂ ਬਾਅਦ ਅੱਜ ਸੈਸ਼ਨ ਜੱਜ ਸਾਹਿਬ ਨੇ ਮਿਸਟਰ ਅਮਨ ਅਰੋੜਾ ਨੂੰ ਬੇਲ ਆਊਟ ਦਾ ਆਰਡਰ ਕਰ ਦਿੱਤਾ ਤੇ ਸੈਂਟੈਂਸ ਸਸਪੈਂਡ ਕਰ ਦਿੱਤੀ। ਕਨਵਿਕਸ਼ਨ ਦੀ ਵਾਸਤੇ consideration 24/1/24 as per direction given by the Honourable High Court ਰੱਖੀ ਹੈ।
ਜਿਹੜੀ 24 ਤਰੀਕ ਨੂੰ ਆ, ਉਰੇ ਅਮਨ ਅਰੋੜਾ ਜੀ ਖੁਦ ਆਉਣਗੇ ਇੱਥੇ ਜਾਂ?
ਅਮਨ ਅਰੋੜਾ ਜੀ ਦਾ ਆਉਣਾ ਕੋਈ ਜ਼ਰੂਰੀ ਨਹੀਂ, ਆ ਵੀ ਸਕਦੇ, ਨਹੀਂ ਵੀ ਆ ਸਕਦੇ, ਡਿਪੈਂਡ ਕਰਦਾ ਸਰਕਮਸਟੈਂਸਿਸ ਤੇ।
ਸੈਸ਼ਨ ਕੋਰਟ ਸੰਗਰੂਰ ਦਾ ਜੋ ਆਰਡਰ ਸੀ 15/1/2024 ਦਾ, ਉਹਦੇ ਵਿਰੁੱਧ 'ਚ ਅਸੀਂ 2 ਦਿਨ ਪਹਿਲਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ, ਜਿੱਥੇ ਅੱਜ ਮਾਨਯੋਗ ਜਸਟਿਸ ਚਿਤਕਾਰਾ ਜੀ ਨੇ ਇਹ 24 ਤਰੀਕ ਤੱਕ ਸੈਸ਼ਨ ਕੋਰਟ ਨੂੰ ਕਿਹਾ ਹੈ ਕਿ ਤੁਸੀਂ ਸੁਣ ਸਕਦੇ ਹੋ ਦੋਵੇਂ ਧਿਰਾਂ ਨੂੰ, ਇੰਟਰਮ ਤੇ ਗੱਲ ਨਹੀਂ ਹੋਏਗੀ, ਇੰਟਰਮ ਸਟੇ ਦੀ ਗੱਲ ਨਹੀਂ ਹੋਏਗੀ, ਅਦਰਵਾਈਜ਼ ਦੋਵਾਂ ਨੂੰ ਸੁਣ ਕੇ ਤੁਸੀਂ ਅਗਲਾ ਫੈਸਲਾ ਕਰ ਸਕਦੇ ਆ। ਜਿਹੜੀ ਅੱਜ 19 ਤਰੀਕ ਸੀ, ਉਹਨੂੰ 24 ਤਰੀਕ ਨੂੰ ਮਾਨਯੋਗ ਅਦਾਲਤ ਸੈਸ਼ਨ ਜੱਜ ਸੰਗਰੂਰ ਵਿਖੇ ਉਹਦੀ ਸੁਣਵਾਈ ਹੋਏਗੀ।